ਸਾਰਿਆਂ ਨੂੰ ਉਮੀਦ ਹੈ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਅੱਜ ਆਪਾਂ ਪਹੁੰਚੇ ਜੀ ਪੰਜਾਬ ਹੀ ਬਾਈਕ ਵਾਲਿਆਂ ਦੇ, ਜਿੱਥੋਂ ਬੰਦਿਆਂ ਦਾ ਆਪਣੇ ਵੀਰਾਂ ਦਾ ਬਹੁਤ ਨਾਮ ਸੁਣਿਆ ਆਪਣੇ ਆਸੇ-ਪਾਸੇ ਇਲਾਕੇ ਦੇ ਵਿੱਚ। ਇੱਥੇ ਸਕੂਟਰੀਆਂ ਦਾ ਵੱਡਾ ਧਮਾਕਾ ਹੋ ਚੁੱਕਾ, ਲੱਖ ਦੀਆਂ ਤਿੰਨ ਕਰਤੀਆਂ। ਦੇਖ ਲਓ ਤੁਸੀਂ, ਸਟਾਕ ਪੂਰਾ ਫੁੱਲ ਖੜਾ ਗਾ ਵੀ। ਜੇਕਰ ਆਪਾਂ ਕੋਈ ਪੁਰਾਣੀ ਕਬਾੜ ਵੀ ਵੇਚ ਕੇ ਜਾਣੀ, ਉਹ ਵੀ ਕੱਟ ਲੈਂਦੇ ਆ, ਬੈਟਰੀਆਂ ਧਰਾਉਣੀਆਂ, ਕੁਝ ਵੀ ਕਰਨਾ, ਸਾਰਾ ਕੁਝ ਸਾਰੀ ਆਲ ਰਿਪੇਅਰ ਆ। ਬਾਕੀ ਕੋਈ ਮੋਟਰਸਾਈਕਲ ਸਮਰਾਉਣਾ, ਸਾਰਾ ਕੁਝ ਹੁੰਦਾਗਾ। ਬਾਕੀ ਸਟਾਕ ਦੇਖ ਸਕਦੇ ਹੋ ਤੁਸੀਂ, ਇੱਧਰ ਵੀ ਖੜਾ, ਅੰਦਰ ਵੀ ਕਾਫੀ ਖੜਾ, ਪੂਰਾ ਭਰਿਆ ਪਿਆ ਗਾ ਸਾਰਾ ਮੇਲਾ। ਬਾਕੀ ਆਪਾਂ ਬਾਈ ਨਾਲ ਗੱਲ ਕਰਦੇ ਆਂ। ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਬਾਈ ਜੀ, ਕੀ ਹਾਲ ਚਾਲ ਆ? ਠੀਕ ਠਾਕ?
ਵਧੀਆ ਜੀ।
ਠੀਕ ਹੈ ਜੀ।
ਬਾਕੀ ਦੱਸੋ ਵੀਰੇ, ਕੀ ਹਿਸਾਬ ਕਿਤਾਬ ਦੇ ਵਿੱਚ?
ਬਾਈ ਬਾਕੀ ਆਪਣੇ ਕੋਲੇ ਦਿਵਾਲੀ ਤੇ ਲਾਤਾ ਆਫਰ, ਲੱਖ ਦੀਆਂ ਕਰਤੀਆਂ ਤਿੰਨ, ਸਾਰੀਆਂ ਓਰੀਜਨਲ ਸਕੂਟਰਾਂ ਹੋਣਗੀਆਂ। ਕਿਸੇ ਕੋਲੇ ਪੁਰਾਣੀ ਸਕੂਟਰੀ ਕਿੱਡੀ ਮਰਜ਼ੀ ਕਬਾੜ ਪਈ ਆ, ਆ ਕੇ ਪੰਜ ਹਜ਼ਾਰ ਰੁਪਏ ਦੀ ਕਟਾ ਦਿਓ। ਕਿਸੇ ਕੋਲੇ ਮੋਟਰਸਾਈਕਲ ਜਮਾ ਕਬਾੜ ਖੜਾ, ਆ ਕੇ ਕਟਾ ਦਿਓ, ਨਵੀਂ ਸਕੂਟਰੀ ਲੈ ਜਾਓ। ਕਿਸੇ ਨੇ ਪੁਰਾਣਾ ਮੋਟਰਸਾਈਕਲ ਲੈਣਾ, ਉਹ ਖੜਿਆ। ਕਿਸੇ ਨੇ ਕਰਾਉਣਾ ਕੰਮ ਮੋਟਰਸਾਈਕਲ ਦਾ, ਤਸੱਲੀ ਬਖਸ਼ ਕੀਤਾ ਜਾਂਦਾ। ਕਿਸੇ ਨੇ ਕਰਾਉਣਾ ਐਕਟਿਵਾ ਦਾ ਕੰਮ, ਉਹ ਵੀ ਤਸੱਲੀ ਬਖਸ਼ ਕੀਤਾ ਜਾਊਗਾ। ਕਿਸੇ ਬਾਕੀ ਬਾਈ ਨੇ ਜੈਨੂਅਨ ਰੇਟ ਦੇ ਉੱਤੇ ਵਧੀਆ ਕੁਆਲਿਟੀ ਦੀਆਂ ਬੈਟਰੀਆਂ ਬਦਲਾਉਣੀਆਂ, ਕਿਸੇ ਨੇ ਸਕੂਟਰੀ ਦੀ ਰਿਪੇਅਰ ਕਰਾਉਣੀ ਆ, ਕੋਈ ਵੀ ਕੰਪਨੀ ਦੀ ਹੋਵੇ, ਉਹ ਵੀ ਆਪਾਂ ਕਰਕੇ ਦਿੰਨੇ ਆ ਬਾਈ ਇੱਥੇ। ਠੀਕ ਹੈ।
ਆਹ ਦੱਸੋ ਵੀਰੇ, ਆਹ ਸਕੂਟਰੀ ਇਹ ਪਹਿਲੀ ਵਾਰ ਦੇਖੀ ਹੈ ਤੇ ਕਦੇ ਦੇਖੀ ਨਹੀਂ?
ਇਹ ਬਾਈ ਮੋਟਰਸਾਈਕਲ ਟਾਈਪ ਆ ਗਿਆ, ਰੈਪਟਰ ਆ ਇਹ, ਬਹੁਤ ਹੀ ਜ਼ਿਆਦਾ ਹਾਈ ਕੁਆਲਿਟੀ ਦੇ ਵਿੱਚ ਹੈ ਇਹ ਤੇ ਬਹੁਤ ਜ਼ਿਆਦਾ ਸਪੀਡ ਆ ਇਹਦੀ, ਬਹੁਤ ਵਧੀਆ ਮੋਟਰਸਾਈਕਲ ਆ।
ਠੀਕ ਹੈ ਜੀ, ਠੀਕ ਹੈ ਜੀ,
ਇਹਦੇ ਉੱਤੇ ਵੀ ਆਪਾਂ ਤਿੰਨ ਹਜ਼ਾਰ ਦਾ ਡਿਸਕਾਊਂਟ ਕਰਤਾ। ਇਹ ਆ ਗਈ ਆਪਣੀ ਸਕੂਟਰੀ ਸਟਾਰਲਾਈਟ, ਬਹੁਤ ਤਗੜੀ ਸਕੂਟਰੀ ਆ, ਇਹਦੇ ਤੇ ਵੀ ਤਿੰਨ ਹਜ਼ਾਰ ਦਾ ਡਿਸਕਾਊਂਟ ਆ। ਆਹ ਸਕੂਟਰੀ ਤੇ ਵੀ ਤਿੰਨ ਹਜ਼ਾਰ ਦਾ ਡਿਸਕਾਊਂਟ ਆ। ਡਬਲ ਲਾਈਟ ਸਕੂਟਰੀ ਤੇ ਤਿੰਨ ਹਜ਼ਾਰ ਦਾ ਡਿਸਕਾਊਂਟ ਆ। ਆਹ ਸਕੂਟਰੀ ਤੇ ਆਪਾਂ ਕਰਤੀਆਂ ਵੀਰੇ ਲੱਖ ਦੀਆਂ ਤਿੰਨ, ਤੇਤੀ ਹਜ਼ਾਰ ਰੁਪਏ ਦੀ ਇੱਕ।
ਠੀਕ ਹੈ।
ਆਹ ਸਕੂਟਰ ਆ ਗਿਆ, ਇਹਦੇ ਤੇ ਵੀ ਤਿੰਨ ਹਜ਼ਾਰ ਰੁਪਏ ਦਾ ਡਿਸਕਾਊਂਟ ਆ, ਇਹਦੇ ਤੇ ਵੀ ਤਿੰਨ ਹਜ਼ਾਰ ਦਾ ਡਿਸਕਾਊਂਟ ਆ। ਸਾਰੇ ਮਾਡਲਾਂ ਤੇ ਤਿੰਨ ਤਿੰਨ ਹਜ਼ਾਰ ਰੁਪਏ ਦਾ ਡਿਸਕਾਊਂਟ ਆ ਵੀਰੇ ਦਿਵਾਲੀ ਤੱਕ। ਆ ਕੇ ਤੇ ਆਪਣਾ ਲਾਭ ਉਠਾਓ।
ਆਹ ਦੇਖੋ, ਇਹ ਤੇ ਵੀ ਤਿੰਨ ਹਜ਼ਾਰ ਦਾ ਡਿਸਕਾਊਂਟ ਹੈ, ਇਹ ਤੇ ਵੀ ਤਿੰਨ ਹਜ਼ਾਰ ਦਾ, ਇਹ ਤੇ ਵੀ ਤਿੰਨ ਹਜ਼ਾਰ ਦਾ ਜੀ। ਆਹ ਲੱਖ ਦੀਆਂ ਪੂਰੀਆਂ ਤਿੰਨ ਹੀ ਕਰਤੀਆਂ ਵੀਰ ਨੇ। ਆਹ ਜਿੰਨੀਆਂ ਵੀ ਦੇਖਿਆ, ਇਹ ਤੇ ਵੀ ਤਿੰਨ ਹਜ਼ਾਰ ਦਾ ਡਿਸਕਾਊਂਟ, ਇਹ ਤੇ ਵੀ, ਇਹ ਤੇ ਵੀ, ਆਹ ਜਿੰਨੀਆਂ ਖੜੀਆਂ ਨੇ ਤਕਰੀਬਨ ਸਾਰਿਆਂ ਤੇ ਤਿੰਨ ਹਜ਼ਾਰ ਦਾ ਡਿਸਕਾਊਂਟ। ਉੱਤੋਂ ਸਰਕਾਰ ਨੇ ਜੀ ਐਸ ਟੀ ਵੀ ਘਟਾਤਾ ਤੇ ਬਾਕੀ ਰਹਿੰਦਾ ਖੂੰਹਦਾ ਦੀਵਾਲੀ ਦਾ ਕਰਕੇ ਬਾਈਆਂ ਨੇ ਵੱਡਾ ਆਫਰ ਲਾਤਾ। ਸਾਰੇ ਜਾਣੇ ਆ ਜਾਓ, ਮੇਲਾ ਲੁੱਟ ਲਓ, ਹਰੇਕ ਭਾਂਤਾ ਮਾਡਲ ਮਿਲ ਜੂ। ਵੀਰੇ, ਆਹ ਮਾਡਲ ਤਾਂ ਅੱਜ ਪਹਿਲੀ ਵਾਰ ਦੇਖ ਰਹੇ ਹਾਂ, ਕਿਹੋ ਜਿਹਾ ਨਵਾਂ ਆਇਆ?
ਇਹ ਬਾਈ ਮੋਟਰਸਾਈਕਲ ਟਾਈਪ ਮਾਡਲ ਲਾਂਚ ਹੋਇਆ ਹੁਣ, ਬਹੁਤ ਹੀ ਵਧੀਆ ਹਾਰਡ ਕੁਆਲਿਟੀ ਦੇ ਵਿੱਚ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਬੈਟਰੀਆਂ ਇਹਦੇ ਵਿੱਚ ਛੇ ਬੈਟਰੀਆਂ ਵੀਰੇ, ਇੱਕ ਸੌ ਵੀਹ ਤੀਹ ਕਿਲੋਮੀਟਰ ਚੱਲਿਆ ਕਰੂ ਇਹ।
ਤੇ ਬੈਟਰੀਆਂ ਤੇ ਕਿੰਨੀਆਂ ਜੀ? ਠੀਕ ਹੈ ਜੀ,
ਬਾਕੀ ਇੱਕ ਸੌ ਵੀਹ ਕਿਲੋਮੀਟਰ ਚੱਲਣ ਵਾਲੀ ਸਕੂਟਰੀ ਵੀ ਆਪਣੇ ਕੋਲ ਹੈਗੀ ਆ, ਬਿਲਕੁਲ ਸਸਤੇ ਦੇ ਵਿੱਚ।
ਠੀਕ ਹੈ ਜੀ। ਉਹ ਕਿਹੜੀ ਹੈ ਜੀ?
ਜਿਹੜਾ ਬਾਜ਼ਾਰ ਦੇ ਵਿੱਚ ਆਹ ਵਾਲੀ ਸਕੂਟਰੀ ਦੇਵਾਂਗੇ ਵੀਰੇ, ਇੱਕ ਸੌ ਵੀਹ ਕਿਲੋਮੀਟਰ ਚੱਲਿਆ ਕਰੂਗੀ ਇਹ ਛੇ ਬੈਟਰੀਆਂ ਦੇ ਵਿੱਚ।
ਠੀਕ ਹੈ ਜੀ,
ਇਹ ਬਾਜ਼ਾਰ ਦੇ ਵਿੱਚ ਕੋਈ ਪਚਵੰਜਾ ਮੰਗੀ ਜਾਂਦਾ, ਕੋਈ ਛਪੰਜਾ, ਆਪਾਂ ਸਿਰਫ ਦੇਵਾਂਗੇ ਇਹ ਅੜਤਾਲੀ ਹਜ਼ਾਰ ਰੁਪਏ ਦੀ।
ਠੀਕ ਹੈ ਜੀ। ਛੇ ਬੈਟਰੀਆਂ ਨਾਲ ਤੇ ਗਾਰੰਟੀ ਜੀ?
ਛੇ ਬੈਟਰੀਆਂ ਨਾਲ ਇੱਕ ਸੌ ਵੀਹ ਕਿਲੋਮੀਟਰ ਚੱਲਣ ਵਾਲੀ, ਸਾਲ ਦੀ ਗਾਰੰਟੀ ਹੋਊਗੀ ਬਾਈ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਬਾਕੀ ਆਹ ਸਕੂਟਰਾਂ ਜਿਹੜੀਆਂ ਇਹ ਵੀਰੇ ਲੱਖ ਦੀਆਂ ਤਿੰਨ ਆ।
ਬਾਕੀ ਆਹ ਲੱਖ ਦੀਆਂ ਤਿੰਨ ਨੇ ਜੀ। ਠੀਕ ਹੈ ਜੀ,
ਕਦੋਂ ਮਰਜ਼ੀ ਆਓ, ਸਾਰੇ ਕਲਰ ਅਵੇਲੇਬਲ ਆ, ਹਰ ਇੱਕ ਚੀਜ਼ ਇੱਥੇ ਅਵੇਲੇਬਲ ਆ। ਕਿਸੇ ਨੇ ਬਾਕੀ ਪੁਰਾਣੀ ਸਕੂਟਰੀ ਦਾ ਕੋਈ ਵੀ ਕੰਮ ਕਰਾਉਣਾ, ਕਿਸੇ ਵੀ ਪ੍ਰਕਾਰ ਦੀ ਸਕੂਟਰੀ ਦਾ ਕੋਈ ਬੈਟਰੀਆਂ ਪਵਾਉਣ ਦਾ, ਕਿਸੇ ਨੇ ਕੋਈ ਸ਼ੌਕਰ ਭਰਾਉਣੇ ਆ, ਕਿਸੇ ਨੇ ਈ ਰਿਕਸ਼ੇ ਦਾ ਕੰਮ ਕਰਾਉਣਾ, ਉਹ ਵੀ ਆਪਾਂ ਕਰਦੇ ਆ।
ਠੀਕ ਹੈ, ਠੀਕ ਹੈ ਜੀ,
ਸਪੇਅਰ ਪਾਰਟ ਦਿਖਾ ਦਿਓ ਬਾਈਆਂ ਨੂੰ, ਸਪੇਅਰ ਸਪੂਰ ਪਾਰਟ, ਹਰ ਇੱਕ ਬੋਡੀ ਪਾਰਟ ਕਿਸੇ ਦਾ, ਮੋਟਰਸਾਈਕਲ, ਸਕੂਟਰੀ ਕੋਈ ਵੀ ਆ, ਹਰ ਇੱਕ ਪਾਰਟ ਆਪਣੇ ਕੋਲੇ ਇੱਥੇ ਹੀ ਮਿਲਦਾ, ਕਿਤੇ ਜਾਣ ਦੀ ਲੋੜ ਨਹੀਂ ਆ।
ਠੀਕ ਹੈ ਜੀ, ਠੀਕ ਹੈ ਜੀ। ਪੰਜਾਬ ਹੀ ਬਾਈਕਾਂ ਦੇ ਤੁਸੀਂ ਪਹੁੰਚੋ। ਆ ਦੇਖੋ ਤੁਸੀਂ, ਲੱਖ ਰੁਪਏ ਦੀਆਂ ਅਰਬਨ ਕੰਪਨੀ ਦੀਆਂ ਲੱਖ ਦੀਆਂ ਇਕੱਠੀਆਂ ਤਿੰਨ ਕਰ ਦਿੱਤੀਆਂ ਨੇ। ਬਾਕੀ ਤਿੰਨ ਤਿੰਨ ਹਜ਼ਾਰ ਦਾ ਹਰੇਕ ਸਕੂਟਰੀ ਦੇ ਉੱਪਰ ਡਿਸਕਾਊਂਟ ਆ, ਤੁਸੀਂ ਦੇਖ ਸਕਦੇ ਹੋ ਸਟਾਕ ਪੂਰਾ ਫੁੱਲ ਭਰਿਆ ਪਿਆ ਹੈਗਾ। ਚਾਹੇ ਕਿੰਨੇ ਮਰਜ਼ੀ ਕਿੰਨੇ ਮਰਜ਼ੀ ਜਾਣੇ ਆ ਜਾਓ, ਭਾਵੇਂ ਪੰਜ ਭਾਈ ਇਕੱਠੇ ਰਲ ਕੇ ਆ ਜਾਓ, ਸਟਾਕ ਦਾ ਕੋਈ ਤੋੜਾ ਨਹੀਂਗਾ, ਜਿੰਨੇ ਮਰਜ਼ੀ ਪਹੁੰਚੋ। ਬਾਕੀ ਦੇਖ ਸਕਦੇ ਹੋ ਤੁਸੀਂ ਆਲ ਵਿੱਚ ਇੱਕ ਆਹ ਚੀਜ਼ ਦੇਖੋ ਤੁਸੀਂ, ਆਹ ਚਾਬੀਆਂ ਦੇਖੋ ਕਿਹੋ ਜਿਹੀਆਂ ਬਣੀਆਂ ਹੋਈਆਂ ਨੇ, ਦੇਖ ਸਕਦੇ ਹੋ ਤੁਸੀਂ। ਇਹੋ ਜਿਹੀਆਂ ਅਗਲਾ ਵੱਡੀਆਂ ਗੱਡੀਆਂ ਤੇ ਹੁੰਦੀਆਂ, ਇਹ ਸਕੂਟਰੀ ਦੇ ਉੱਪਰ ਨੇ। ਜਿਹੜੀ ਨਵੀਂ ਕਿਸਮ ਦੇਖਣ ਨੂੰ ਮਿਲੀ ਆ, ਦੇਖ ਲਓ ਤੁਸੀਂ ਕਿੰਨੀ ਘੈਂਟ ਡਿਜ਼ਾਈਨ ਦੇ ਨਾਲ ਤਿਆਰ ਕੀਤੀ ਹੋਈ ਹੈ ਕੰਪਨੀ ਵੱਲੋਂ, ਕਿਉਂਕਿ ਇਹ ਚੀਜ਼ਾਂ ਆਪਾਂ ਮੈਂ ਤਾਂ ਪਹਿਲੀ ਵਾਰ ਦੇਖੀ ਹੁਣ ਤੱਕ। ਬਾਕੀ ਤੁਸੀਂ ਦੇਖ ਹੀ ਸਕਦੇ ਹੋ ਕਿੰਨੀ ਘੈਂਟ ਤਿਆਰ, ਕਿੰਨੀ ਸਖਤਾਈ ਦੇ ਵਿੱਚ ਆਹ ਚੀਜ਼ਾਂ ਦੇ ਉੱਤੇ ਗਰਿੱਲਾਂ ਲੱਗੀਆਂ ਹੋਈਆਂ ਨੇ ਪੂਰੀਆਂ ਸਖਤ। ਬਾਕੀ ਬਾਕੀ ਜਿਹੜਾ ਵੱਡਾ ਮੇਨ ਡਿਸਕਾਊਂਟ ਆ ਵੀ ਦਿਵਾਲੀ ਤੇ, ਜਾਂ ਤੁਸੀਂ ਬਾਈਆਂ ਵੱਲੋਂ ਆਪਦਾ ਖੁਦ ਤੋਂ ਆਫਰ ਲਾ ਲਓ, ਜਿਹੜਾ ਤਿੰਨ ਹਜ਼ਾਰ ਹਰੇਕ ਸਕੂਟਰੀ ਮਗਰ ਘਟਿਆ, ਕਿੰਨਾ ਫਰਕ ਪੈ ਗਿਆ, ਕਿਉਂਕਿ ਦਿਨੋਂ ਦਿਨ ਪੈਟਰੋਲ ਆ ਜਿਹੜੇ ਉਹ ਵੀ ਮਹਿੰਗੇ ਹੋਈ ਜਾਂਦੇ ਆ। ਵੀ ਵੀ ਚਾਰਜ ਤੇ ਲਾਓ ਤੇ ਇਹਨੂੰ ਘੱਟੋ ਘੱਟ ਸੱਠ ਸੱਤਰ ਕਿਲੋਮੀਟਰ ਚਲਾਓ, ਜਿੰਨੀ ਮਰਜ਼ੀ ਚਲਾਓ। ਬਾਕੀ ਉਸ ਹਿਸਾਬ ਨਾਲ ਜਿਹੜੀ ਆਹ ਸੀਗੀਆਂ ਲੱਖ ਦੀਆਂ ਤਿੰਨ ਕਰ ਦਿੱਤੀਆਂ ਨੇ, ਇੱਕ ਤੇਤੀ ਹਜ਼ਾਰ ਦੇ ਦੱਸਿਆ ਬਾਈ ਨੇ। ਬਾਕੀ ਮੌਕੇ ਤੇ ਮਾਨਤਾਨ ਹੋ ਜਾਂਦਾ ਹੁੰਦਾ ਹੈਗਾ। ਆ ਤੁਸੀਂ ਦੇਖ ਸਕਦੇ ਹੋ ਸਾਰੀਆਂ ਹਾਰ ਪਾਏ ਅੱਗੇ ਖੜਾਈਆਂ ਹੋਈਆਂ ਨੇ। ਬਾਕੀ ਆ ਕੇ ਮੇਲਾ ਲੁੱਟ ਲਓ, ਦੀਵਾਲੀ ਦਾ ਬਹੁਤ ਵੱਡਾ ਮੇਲਾ ਪਿਆ। ਬਾਕੀ ਹਰੇਕ ਸਪਾਇਰ ਪੇਟ ਮਿਲ ਜੂਗੀ, ਕੋਈ ਵੀ ਤੁਸੀਂ ਲੈਣੀ ਹੈ, ਕੋਈ ਚਾਰਜ ਲੈਣਾ, ਕੋਈ ਹੋਰ ਚੀਜ਼, ਬੈਟਰੀਆਂ ਧਰਾਉਣੀਆਂ ਨੇ, ਸਭ ਕੁਝ ਬਾਈਆਂ ਕੋਲ ਅਵੇਲੇਬਲ ਆ। ਬਾਕੀ ਕੋਈ ਮੋਟਰਸਾਈਕਲ ਵਿੱਚ ਕਟਾਉਣਾ ਬਾਈ ਉਹ ਵੀ ਕੱਟ ਲੈਂਦੇ ਆ, ਕੋਈ ਸਕੂਟਰੀ ਭਾਵੇਂ ਬਿਲਕੁਲ ਕਬਾੜ ਹੋਵੇ, ਕਿਹੋ ਜਿਹੀ ਹੋਵੇ, ਬਸ ਭਾਵੇਂ ਬਿਲਕੁਲ ਖਤਮ ਹੋਵੇ, ਉਹ ਵੀ ਬਾਈ ਪੰਜ ਹਜ਼ਾਰ ਦੀ ਵਿੱਚ ਕੱਟ ਲੈਂਦੇ ਆ। ਬਾਕੀ ਬੈਟਰੀਆਂ ਧੋਣੀਆਂ ਕਿਸੇ ਨੇ, ਕੋਈ ਪੁਰਾਣੀ ਸਕੂਟਰੀ ਦੀ ਰਿਪੇਅਰ ਕਰਾਉਣੀ, ਕੋਈ ਮੋਟਰਸਾਈਕਲ ਦੀ ਰਿਪੇਅਰ ਕਰਾਉਣੀ ਆ, ਸਾਰੀਆਂ ਅਵੇਲੇਬਲ ਆ। ਬਾਕੀ ਬਾਈਆਂ ਦਾ ਅੱਗੇ ਦੇਖਦੇ ਹਾਂ ਸਟਾਕ ਪੂਰਾ ਫੁੱਲ ਭਰਿਆ ਪਿਆ। ਬਾਹਰਲੇ ਪਾਸੇ ਵੀ ਕਾਫੀ ਸਕੂਟਰੀਆਂ ਖੜੀਆਂ ਨੇ, ਇੱਕ ਇੱਧਰ ਨਾਲ ਵਾਲੇ ਕਮਰੇ ਦੇ ਵਿੱਚ ਵੀ ਕਾਫੀ ਖੜੀਆਂ ਨੇ। ਆ ਕੇ ਮੇਲਾ ਸਾਰੇ ਜਣੇ ਜ਼ਰੂਰ ਲੁੱਟੋ। ਪੰਜਾਬ ਈ ਬਾਈਕ ਵਾਲੇ, ਮੌੜ ਮੰਡੀ ਹਰਿਆਲੀ ਪੰਪ ਦੇ ਬਿਲਕੁਲ ਸਾਹਮਣੇ।
ਹਾਂਜੀ,
ਬਾਕੀ ਸਪੇਅਰ ਪਾਰਟ ਸਾਰੀ ਹੈ ਜੀ?
ਸਪੇਅਰ ਪਾਰਟ ਸਾਰਾ ਬਾਈ।
ਠੀਕ ਹੈ ਜੀ। ਬਾਕੀ ਕੱਟ ਲਓਗੇ ਜੇ ਕਿਸੇ ਦੀ ਹੋਵੇ ਚਾਹੇ ਕਿਹੋ ਜਿਹੀ ਮਰਜ਼ੀ ਹੋਵੇ।
ਕਹੇ ਦੀ ਮਹੇ ਜਮਾ ਟੁੱਟੀ ਸਕੂਟਰੀ ਆ ਵੀ ਲਿਆਓ, ਪੰਜ ਹਜ਼ਾਰ ਰੁਪਏ ਦੀ ਕੱਟਾਂਗੇ। ਜਮਾ ਕੁਆੜੀ ਆ ਚਾਹੇ ਖੜਕੀ ਵੀ ਡੱਕਾ ਨਹੀਂ, ਟੁੱਟੀ ਹੋਈ ਆ ਸਾਰੀ। ਕਹੇ ਜਾਂ ਮਰਜ਼ੀ ਪੁਰਾਣਾ ਮੋਟਰਸਾਈਕਲ ਆ, ਕਹੇ ਜਾਂ ਮਰਜ਼ੀ ਪੁਰਾਣਾ ਮੋਟਰਸਾਈਕਲ ਆਪਣੇ ਕੋਲੋਂ ਲੈਣਾ ਗਾ। ਬਾਕੀ ਬੈਟਰੀਆਂ ਮੋਟਰਾਂ ਹਰ ਇੱਕ ਚੀਜ਼।
ਇੱਕ ਵਾਰੀ ਕਿਸੇ ਕੋਲ ਕਈ ਵਾਰ ਜਮੀ ਪੈਸੇ ਨਹੀਂ ਹੁੰਦੇ।
ਬਾਈ ਜਮਾ ਪੈਸਾ ਨਹੀਂ, ਜ਼ੀਰੋ ਡਾਊਨ ਪੇਮੈਂਟ ਦੇ ਉੱਤੇ ਬਜਾਜ ਕਾਰਡ ਤੇ ਆਪਾਂ ਉਹਨੂੰ ਵੀ ਸਕੂਟਰੀ ਦੇਵਾਂਗੇ ਦਿਵਾਲੀ ਦੇ ਉੱਤੇ।
ਠੀਕ ਹੈ ਜੀ।
ਕਿਸੇ ਨੂੰ ਵੀ ਆਪਾਂ ਰਹਿਣ ਨਹੀਂ ਦੇਣਾ।
ਠੀਕ
ਕਿਸੇ ਦਾ ਕਾਰਡ ਨਹੀਂ ਬਣਿਆ, ਉਹ ਵੀ ਆਪਾਂ ਬਿਲਕੁਲ ਫ੍ਰੀ ਕਾਰਡ ਬਣਾ ਕੇ ਦੇਵਾਂਗੇ ਉਹਨੂੰ, ਆ ਕੇ ਉਹ ਵੀ ਸਕੂਟਰੀ ਲੈ ਜੇ ਸੰਗੇ ਨਾ।
ਠੀਕ ਹੈ ਜੀ। ਬਾਕੀ ਤੁਸੀਂ ਦੇਖ ਸਕਦੇ ਹੋ ਦੀਵਾਲੀ ਤੇ ਵੀ ਐਡਾ ਡਿਸਕਾਊਂਟ ਆ। ਬਾਕੀ ਬਾਈ ਕਾਰਡ ਵੀ ਸਾਰਾ ਕੁਝ ਆਪ ਬਣਾ ਕੇ ਦਿੰਦੇ ਆ। ਸਾਰੇ ਜਣੇ ਜਰੂਰ ਪਹੁੰਚੋ, ਆ ਕੇ ਮੇਲਾ ਲੁੱਟ ਲਓ, ਕਿਉਂਕਿ ਇਹ ਮੇਲਾ ਬਾਰ-ਬਾਰ ਨਹੀਂ ਆਉਂਦਾ। ਦੀਵਾਲੀ ਦਾ ਕਰਕੇ ਵੱਡਾ ਆਫਰ ਲੱਗਿਆ ਹੋਇਆ, ਸਾਰੇ ਜਣੇ ਜਰੂਰ ਪਹੁੰਚੋ ਜੀ। ਪੰਜਾਬ ਹੀ ਬਾਈਕ। ਬਾਈ ਬਾਈ ਆਪਦਾ ਤੁਸੀਂ ਨੰਬਰ ਦੇ ਦਿਓ ਦਰਸ਼ਕਾਂ ਤੱਕ।
ਨੰਬਰ ਆਪਾਂ ਤੁਹਾਨੂੰ ਵੀਰੇ ਸਕਰੀਨ ਤੇ ਲਾ ਦਿਆਂਗੇ, ਸਕਰੀਨ ਦੇ ਉੱਤੇ ਨੰਬਰ ਦੋਨੇ ਚੱਲਦੇ ਹੋਣਗੇ, ਉਹਦੇ ਉੱਪਰ ਕਦੋਂ ਵੀ ਤੁਸੀਂ ਕਾਲ ਕਰ।
ਹਾਂਜੀ ਵੀਰੇ, ਆਫਰ ਲੁੱਟਣ ਨੂੰ ਆਉਣਾ ਕਿੱਥੇ ਪਊਗਾ, ਕਿਹੜੀ ਜਗ੍ਹਾ ਤੇ ਆਉਣਾ?
ਵੀਰੇ ਆਉਣਾ ਪਊਗਾ ਆਪਾਂ ਨੂੰ ਮੌੜ ਮੰਡੀ ਹਰਿਆਲੀ ਪੈਟਰੋਲ ਪੰਪ ਦੇ ਸਾਹਮਣੇ ਤਲਵੰਡੀ ਰੋਡ ਤੇ, ਪੰਜਾਬ ਈ ਬਾਈਕ ਵਾਲਿਆਂ ਦੇ।
ਠੀਕ ਹੈ,
ਆਓ ਤੇ ਬਾਈ ਆ ਕੇ ਲਾਭ ਉਠਾਓ। ਸਤਿ ਸ੍ਰੀ ਅਕਾਲ ਜੀ।
ਠੀਕ ਹੈ ਜੀ।